ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। निकलो बाहर मकानों से, जंग लड़ो बेईमानों से। निकलो बाहर मकानों से, जंग लड़ो बेईमानों से। ਜੈ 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 ਜੈ।
ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ
ਹਾਂਜੀ, ਕੀ ਨਾਂ ਜੀ?
ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਦੇ ਪੰਜਾਬ ਚੇਅਰਮੈਨ SCBC wing Joginder Singh Sheron.
ਪ੍ਰਧਾਨ ਜੀ, ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਨ ਮਨਾ ਰਹੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤੇ ਅੱਜ ਦਾ ਜੋ ਪਵਿੱਤਰ ਦਿਹਾੜਾ 14 ਤਰੀਕ ਦਾ, 14 ਅਪ੍ਰੈਲ ਦਾ, ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜੋ ਜਨਮ ਦਿਨ ਹੈ, ਮੈਂ ਸਭ ਤੋਂ ਪਹਿਲਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਇਹਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਸੋ ਆਸ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਵਾ, ਉਹ ਬਹੁਤ ਵਧੀਆ ਆਵੇ ਸੰਗਤਾਂ ਵਾਸਤੇ।
ਪ੍ਰਧਾਨ ਜੀ, ਵੇਖਿਆ ਜਾਵੇ ਤਾਂ ਪਿਛਲੇ ਦਿਨੀਂ ਹੁਣ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਅਪਸ਼ਬਦ ਵੀ ਬੋਲੇ ਗਏ, ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਵੇਖੋ, ਮੈਂ ਜਿਹੜੇ ਅਪਸ਼ਬਦ ਬੋਲਦੇ ਆ, ਮੈਂ ਆਪਣੀ ਜ਼ੁਬਾਨ ਨੂੰ ਮਾੜਾ ਕਹਿ ਕੇ ਉਹਨਾਂ ਨੂੰ ਮਾੜਾ ਤਾਂ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਪਰਮੇਸ਼ਰ ਪਰਮਾਤਮਾ ਵੇਂਹਦਾ ਵਾ ਕਿ ਜੋ ਸਾਡੇ ਵਾਸਤੇ, ਸਾਡੇ ਸਾਰੀ ਦੁਨੀਆ ਵਾਸਤੇ ਜੋ ਇਹਨਾਂ ਨੇ ਸੰਵਿਧਾਨ ਬਣਾ ਕੇ ਸਾਨੂੰ ਰਾਈਟ ਦਿੱਤੇ ਆ, ਗੱਲਬਾਤ ਕਰਨ ਦੇ ਰਾਈਟ ਦਿੱਤੇ ਆ, ਵੋਟ ਪਾਉਣ ਦਾ ਅਧਿਕਾਰ ਦਿੱਤਾ ਵਾ ਜਾਂ ਰਿਜ਼ਰਵੇਸ਼ਨ ਕੋਟਾ ਦਿੱਤਾ ਵਾ, ਉਹਨਾਂ ਵਾਸਤੇ ਅਸੀਂ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਕੁਰਬਾਨੀਆਂ ਦੇ ਕੇ, ਸੰਘਰਸ਼ ਜਿਹੜਾ ਲੜ ਕੇ ਤੇ ਸਾਨੂੰ ਇਹ ਅਧਿਕਾਰ ਦਵਾਏ ਆ। ਸੋ ਜਿਹੜੇ ਗਲਤ ਬੋਲਦੇ ਆ, ਉਹਨਾਂ ਨੂੰ ਮੈਂ ਵੈਸੇ ਤਾਂ ਮੈਂ ਗਲਤ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਇਹ ਗੱਲ ਉਹਨਾਂ ਨੂੰ ਜ਼ਰੂਰ ਦੱਸ ਦੇਵਾਂ ਕਿ ਜਿਹੜੇ ਖਾਲਿਸਤਾਨ ਦੀ ਆੜ ਦੇ ਉੱਤੇ ਗੁਰਪਤਵੰਤ ਸਿੰਘ ਪੰਨੂ ਵਰਗੇ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਆ ਤੇ ਇਹ ਗੱਲ ਕਹਿ ਰਹੇ ਕਿ ਅਸੀਂ ਖਾਲਿਸਤਾਨ ਲੈ ਕੇ ਆਉਣਾ ਵਾ ਤੇ ਬਾਬਾ ਸਾਹਿਬ ਦੇ ਜਿਹੜੇ ਬੁੱਤ ਆ ਉਹ ਉਖਾੜ ਦੇਣੇ ਆ, ਮੈਂ ਉਹਨਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਪਹਿਲਾਂ ਤੇ ਅਸੀਂ ਲਗਭਗ ਸਮਾਜ ਦੇ ਤੌਰ ਤੇ ਇਹ ਕਹਿੰਦੇ ਆ ਕਿ ਚਲੋ ਸਾਡਾ ਇਹਨਾਂ ਦੇ ਨਾਲ ਨਹੁੰ ਮਾਸ ਦਾ ਰਿਸ਼ਤਾ ਵਾ।
ਜੀ ਜੀ।
ਤੇ ਇਸ ਕਰਕੇ ਅਸੀਂ ਇਹਨਾਂ ਦੇ ਨਾਲ ਸਹਿਮਤ ਹਾਂ ਕਿ ਚਲੋ ਖਾਲਿਸਤਾਨ ਵੀ ਬਣਦਾ ਤੇ ਕੋਈ ਗੱਲ ਨਹੀਂ, ਪਰ ਅੱਜ ਮੈਂ ਇਹ ਗੱਲ ਠੋਕ ਵਜਾ ਕੇ ਕਹਿਣਾ ਕਿ ਅਸੀਂ ਖਾਲਿਸਤਾਨ ਦਾ ਵਿਰੋਧ ਕਰਾਂਗੇ, ਡਟ ਕੇ ਕਰਾਂਗੇ। ਖਾਲਿਸਤਾਨ ਨਹੀਂ ਬਣਨ ਦੇਵਾਂਗੇ। ਜੇ ਬਣੂਗਾ ਤੇ ਪਹਿਲਾਂ ਮਜ਼ਹਬਸਤਾਨ ਬਣੂਗਾ, ਖਾਲਿਸਤਾਨ ਜਿਹੜਾ ਵਾ ਉਸ ਤੋਂ ਬਾਅਦ ਬਣੂਗਾ। ਡਟ ਕੇ ਵਿਰੋਧ ਕਰਾਂਗੇ। 17 ਤਰੀਕ ਨੂੰ ਜੋ ਸ਼ੋਭਾ ਯਾਤਰਾ ਨਿਕਲ ਰਹੀ ਆ, ਮੈਂ ਗੁਰਪਤਵੰਤ ਨੂੰ ਵੀ ਇਹ ਬੇਨਤੀ ਕਰਦਾ ਕਿ ਜੇ ਉਹਦੇ ਵਿੱਚ ਹਿੰਮਤ ਆ ਤੇ 17 ਤਰੀਕ ਨੂੰ ਆ ਕੇ ਸਾਡੀ ਜਿਹੜੀ ਸ਼ੋਭਾ ਯਾਤਰਾ ਬਾਬਾ ਸਾਹਿਬ ਦੀ ਆ, ਉਹਨੂੰ ਰੋਕ ਕੇ ਵਿਖਾਵੇ। ਜਿਹੜੇ ਉਹਦੇ ਕਰਿੰਦੇ ਥੱਲੇ ਕੰਮ ਕਰ ਰਹੇ ਆ, ਜੇ ਉਹਨਾਂ ਦੇ ਵਿੱਚ ਹਿੰਮਤ ਆ ਤੇ ਉਹ ਆ ਕੇ ਰੋਕ ਕੇ ਵਿਖਾਉਣ। ਮੈਂ ਇਹੀ ਉਹਨਾਂ ਨੂੰ ਸੰਦੇਸ਼ ਦਿੰਦਾ ਵਾਂ, ਕਿਉਂਕਿ ਮੈਂ ਉਹਨਾਂ ਵਰਗਾ ਗਲਤ ਇਨਸਾਨ ਨਹੀਂ ਜਿਹੜਾ ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਲਫ਼ਜ਼ ਬੋਲਾਂ, ਕਿਉਂਕਿ ਉਹਨਾਂ ਨੂੰ ਆਪਣੇ ਮਾਂ ਪਿਓ ਨੇ, ਉਹਨਾਂ ਦੇ ਮਾਂ ਪਿਓ ਨੇ ਨਹੀਂ ਸਿੱਖਿਆ ਦਿੱਤੀ। ਸਾਡੇ ਮਾਂ ਪਿਓ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ ਕਿ ਹਰ ਇੱਕ ਦੀ ਇੱਜ਼ਤ ਕਰਨਾ।
ਅਸੀਂ ਖਾਲਿਸਤਾਨ ਦੇ ਬਿਲਕੁਲ ਵਿਰੋਧੀ ਹਾਂ ਤੇ ਵਿਰੁੱਧ ਰਵਾਂਗੇ। ਜੈ ਵਾਲਮੀਕ, ਜੈ ਭੀਮ, ਜੈ ਭਾਰਤ।
ਜੈ ਭਾਰਤ। ਸਾਥੀਓ, ਅੱਜ ਬਹੁਤ ਹੀ ਪਵਿੱਤਰ ਦਿਹਾੜਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਪੂਰੀ ਮਤਲਬ ਦੁਨੀਆ ਨੂੰ ਇੱਕ ਤਾਂ ਨਹੀਂ ਵੀ ਅਸੀਂ ਐਸਸੀ ਨੂੰ ਸਮਝੀਏ, ਪੂਰੀ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਹਰ ਇੱਕ ਪੱਧਰ ਤੇ, ਹਰ ਖੇਤਰ ਦੇ ਵਿੱਚ ਉਹਨਾਂ ਨੇ ਹਰ ਇੱਕ ਨੂੰ ਬਹੁਤ ਵੱਡਾ ਰੁਤਬਾ ਦਿੱਤਾ, ਜਿਨ੍ਹਾਂ ਨੂੰ ਹਰ ਇੱਕ ਨੂੰ ਅਸੀਂ ਆਹੁੰਦੇ ਵੀ ਮੰਨਣਾ ਚਾਹੀਦਾ ਸਹੀ ਤਰੀਕੇ ਦੇ ਨਾਲ। ਜਿਹੜੀਆਂ ਸਾਜ਼ਿਸ਼ਾਂ ਆ, ਇਹ ਸਾਜ਼ਿਸ਼ਾਂ ਬਿਲਕੁਲ ਰੁਕਣੀਆਂ ਚਾਹੀਦੀਆਂ, ਕਿਉਂਕਿ ਇਹ ਉਹਨਾਂ ਦੀ ਇੱਕ ਗੰਦੀ ਸਾਜ਼ਿਸ਼ ਆ। ਅੱਗੇ ਵੀ ਜਿਹੜੀ ਏਜੰਸੀਆਂ ਜਿਹੜੀਆਂ ਕਰਾਉਂਦੇ ਆ, ਇਹ ਖੁਦ ਨਹੀਂ ਕਰਦੇ, ਇਹ ਏਜੰਸੀਆਂ ਦੁਆਰਾ ਕਰਾਇਆ ਜਾਂਦਾ। ਉਹਨਾਂ ਦੇ ਬੰਦਿਆਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਇਹ ਉਹਨਾਂ ਕੋਲ ਉਲਟੀਆਂ ਪੁਲਟੀਆਂ ਜਿਹੜੀਆਂ ਕਾਰਵਾਈਆਂ ਕਰਾਉਂਦੇ ਆ, ਪਰ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਜੇ ਤੁਸੀਂ ਅੱਜ ਇਹ ਸਾਡੇ ਲਈ ਬਿਆਨ ਦੇਣ ਡਏ, ਉਹ ਵੀ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਬਦੌਲਤ ਹੀ ਆ। ਜੇ ਤੁਸੀਂ ਉੱਥੇ ਬਿਰਾਜਮਾਨ ਜੇ, ਉਹ ਵੀ ਬਾਬਾ ਸਾਹਿਬ ਦੀ ਵਿਦੇਸ਼ ਨੀਤੀ ਦੇ ਨਾਲ ਹੀ ਸੰਬੰਧਿਤ ਹੁੰਦਾ, ਤੁਸੀਂ ਬਾਹਰ ਰਹਿ ਜੇ, ਉਹਨਾਂ ਚੀਜ਼ਾਂ ਦਾ ਤੁਸੀਂ ਲਾਭ ਰਹੇ ਜੇ। ਇੰਨਾ ਕਹਿੰਦਾ ਆ ਮੈਂ ਖਿਮਾ ਦਾ ਜਾਚਕ ਆਂ। ਜੈ ਭੀਮ, ਜੈ ਭਾਰਤ।
ਫਤਿਹ।
ਹਾਂਜੀ।
ਅੱਜ ਦੇ ਮੁੱਖ ਦਿਹਾੜੇ ਤੇ ਬਾਬਾ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਵਿੱਦਿਆ ਦਾ ਚਾਨਣ ਮਨਾਰਾ ਬਣੇ, ਸਾਡੇ ਸੰਵਿਧਾਨ ਨੂੰ ਬੋਰਡ ਦੇ ਚੇਅਰਮੈਨ ਬਣੇ, ਉਹਨਾਂ ਨੇ ਹਰ ਇੱਕ ਕੌਮ ਨੂੰ ਬਰਾਬਰ ਦਾ ਹੱਕ ਲੈ ਕੇ ਦਿੱਤਾ। ਵੋਟ ਦਾ ਹੱਕ ਜਿਹੜਾ ਉਹਨਾਂ ਨੇ ਲੈ ਕੇ ਦਿੱਤਾ। ਵੋਟ ਇੱਕ ਇਹੋ ਜਿਹੀ ਚੀਜ਼ ਵਾ, ਇੱਕ ਬੰਬ ਵਾ।
ਜੀ।
ਆਪਾਂ ਬੰਬ ਸੁੱਟ ਦਈਏ ਤੇ ਉਹ ਚੱਲ ਜਾਂਦਾ। ਆਪਾਂ ਜਿਸ ਵੀ ਇਨਸਾਨ ਨੂੰ, ਉਮੀਦਵਾਰ ਨੂੰ, ਜਿਹਨੂੰ ਵੋਟ ਪਾ ਦਾਂਗੇ, ਉਹ ਬੰਬ ਨਾਲੋਂ ਵੀ ਉੱਤਮ ਵਾ। ਇਹ ਸੰਵਿਧਾਨ ਦੇ ਵਿੱਚ ਲਿਖਿਆ ਕਿ ਜਿਹੜਾ ਬੰਦਾ ਵੋਟ ਆਪਣੀ ਸਾਂਭ ਕੇ ਆਪਣੀ ਸਮਝ ਦੇ ਅਨੁਸਾਰ ਪਾਊਗਾ, ਉਹ ਇਨਸਾਨ ਬਾਬਾ ਸਾਹਿਬ ਜੀ ਦੇ ਸੋਚ ਤੇ ਪਹਿਰਾ ਦੇ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਧਿਕਾਰ ਪੰਜਾਬ ਚੇਅਰਮੈਨ, ਐਸਸੀ ਕਮਿਸ਼ਨ ਸਾਬਕਾ ਮੈਂਬਰ, ਜੋ ਕਿ ਅੱਜ ਬਹੁਤ ਹੀ ਸਾਡੇ ਵਾਸਤੇ ਸ਼ੁਭ ਦਿਹਾੜਾ, ਭੀਮ ਰਾਓ ਡਾਕਟਰ ਅੰਬੇਦਕਰ ਦਾ ਜਨਮ ਦਿਹਾੜਾ ਆ। ਦੇਸ਼ ਵਿਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਜੋ ਅੱਜ ਸਾਡੇ ਵਾਸਤੇ ਬਹੁਤ ਹੀ ਭਾਗਾਂ ਭਰਿਆ ਦਿਨ ਆਇਆ ਆ ਤੇ ਅਸੀਂ ਹਮੇਸ਼ਾ ਵਾਸਤੇ ਆਪਣੀ ਜੋ ਸਾਡੀ ਸੋਚ ਆ, ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਨਾਲ ਰਵਾਂਗੇ ਤੇ ਉਹਦੀ ਸੋਚ ਤੇ ਚੱਲਾਂਗੇ। ਸਾਡੇ ਵਾਸਤੇ ਉਹਨੇ ਬਹੁਤ ਹੀ ਜ਼ਿਆਦਾ ਮਿਹਨਤ ਤੇ ਵਕਤ ਝੱਲੇ ਨੇ, ਕਿਉਂਕਿ ਚਾਰ ਪੁੱਤ ਡਾਕਟਰ ਭੀਮ ਰਾਓ ਅੰਬੇਦਕਰ ਦੇ ਸ਼ਹੀਦ ਹੋਏ। ਬਾਈ ਰਾਮਾ ਜੀ, ਉਹਦੇ ਜੋ ਘਰਵਾਲੀ ਸੀ, ਉਸ ਦਾ ਮੁੱਖ ਵੀ ਨਹੀਂ ਉਹ ਵੇਖ ਸਕਿਆ, ਜੋ ਕਿ ਲੋਕ ਜਨਾਨੀ ਨੂੰ ਪੈਰ ਦੀ ਜੁੱਤੀ ਕਹਿੰਦੇ ਸੀ, ਜਨਾਨੀ ਨੂੰ ਹੱਕ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਵਾਏ, ਜੋ ਕਿ ਸਾਡੀ ਐਸਸੀ ਬੀਸੀ ਨੂੰ ਸਰਦਾਰੀ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤੀ ਆ। ਅਸੀਂ ਕਦੀ ਵੀ ਇਹਦਾ ਅਹਿਸਾਨ ਨਹੀਂ ਭੁੱਲਦੇ। ਅਸੀਂ ਜੋ ਵੀ ਦੇਸ਼ ਵਿਦੇਸ਼ ਵਿੱਚ ਰਹਿੰਦੇ ਐਸਸੀ ਬੀਸੀ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਡਾਕਟਰ ਅੰਬੇਦਕਰ, ਭੀਮ ਰਾਓ ਡਾਕਟਰ ਅੰਬੇਦਕਰ ਜੀ ਦੇ ਦਿਨ ਵੱਧ ਤੋਂ ਵੱਧ ਮਨਾਓ, ਉਹਦੀ ਸੋਚ ਤੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ।